ਕੀ ਕਾਰਨ ਕੀ ਬਣਿਆ, ਕਿੰਨੀਆਂ ਮੌਤਾਂ ਹੋਈਆਂ ਤੇ ਕਿਉਂ ਹੋਈਆਂ ਨੇ, ਕੀ ਕਾਰਨ ਕੀ ਬਣਿਆ?
ਇਹ ਕਾਰਨ ਵੀ ਜੀ ਸਭ ਨੂੰ ਪਤਾ ਵੀ ਪਿੰਡਾਂ ਦੇ ਵਿੱਚ ਇਦਾਂ ਪਤਾ ਨਸ਼ਾ ਪੱਤਾ ਬਹੁਤ ਚੱਲ ਰਿਹਾ ਆ, ਚਿੱਟੇ ਦੀ ਹੋਰ ਇੱਕ ਵਾਰ ਨਵਾਂ ਕੋਈ ਚੱਲ ਪਿਆ, ਮੈਡੀਕਲ ਤੋਂ ਗੋਲੀਆਂ ਮਿਲਦੀਆਂ, ਮੈਡੀਕਲ ਸਾਡੇ ਪਿੰਡ ਬੰਦ ਹੋਣੇ ਚਾਹੀਦੇ ਆ। ਇਹ ਤਿੰਨ ਮੁੰਡੇ ਸੀਗੇ ਸ਼ਮਸ਼ਾਨ ਘਾਟ ਦੇ ਵਿੱਚ ਤੇ ਉੱਥੇ ਟੀਕਾ ਟੂਕਾ ਲਾਉਂਦੇ, ਦੋ ਤੇ ਇੱਕ ਘਰੇ ਆ ਕੇ ਮਰ ਗਿਆ, ਇੱਕ ਉੱਥੇ ਡਿੱਗ ਪਿਆ ਜੀ ਤੇ ਇੱਕ ਬਚ ਗਿਆ ਭੱਜ ਭੁੱਜਾ। ਤੇ ਇਹ ਘਰੇ ਹਫ਼ਤੇ ਤੋਂ ਪਿਆ ਜੀ, ਇਹ ਬਿਮਾਰ ਆ ਜੀ। ਇਹਨੂੰ ਤੇ ਅਸੀਂ ਦੂਜਾ ਨਸ਼ਾ ਛੁਡਾਊ ਕੇਂਦਰ ਵੀ ਦੋ ਤਿੰਨ ਵਾਰੀ ਛੱਡਿਆ, ਵਧੀਆ ਹੋ ਗਿਆ ਸੀ, ਫੇਰ ਆ ਕੇ ਇੱਥੇ ਪਿੰਡ ਆਉਂਦਾ, ਗੋਲੀ ਆਪਾਂ ਮਿਲਦਾ ਸਾਰਾ ਕੁਝ ਫੇਰ, ਤੇ ਬਹੁਤ ਜ਼ਿਆਦਾ ਮਾੜਾ ਹੈ। ਅੱਜ ਤਿੰਨ ਇਕੱਠੇ ਮੌਤ ਹੋ ਗਈ ਤੇ ਇੱਕ ਮੁੰਡੇ ਦੀ ਇਹ 3-4 ਦਿਨ ਪਰਸੋਂ ਹੋਈ ਆ, ਉਹਦਾ ਕੱਲ ਭੋਗ ਸੀਗਾ ਜੀ, ਉਹ ਵੀ ਟੀਕਾ ਲਾਇਆ ਉਹਨੇ ਜੀ।
ਇਹ ਟੀਕਾ ਖੁੱਲੇ ਐਵੇਂ ਦੇ ਰਿਹਾ?
ਹਾਂਜੀ, ਖੁੱਲੇ ਆਮ ਮਿਲ ਰਿਹਾ, ਜਿੱਥੋਂ ਮਰਜ਼ੀ ਤੋਂ ਲਾਗੋ ਬੰਦਾ ਨਵੇਂ ਕਿਲੋ ਕਰੀਆਂ ਕਿਤੇ ਇੱਧਰ ਕੀ ਨਿੱਕੀਆਂ ਕਰੀਆਂ ਸਾਡੇ ਪਿੰਡ ਚੋਂ ਹੋਰ ਸਾਰੇ ਪਿੰਡਾਂ ਚੋਂ ਲੱਗ ਹਾਂਜੀ, ਸੌਖਾ ਮਿਲਦਾ ਸਭ ਪਿੰਡਾਂ ਚੋਂ।
ਮਿਲ ਜਾਂਦਾ? ਨਹੀਂ ਰੋਕਿਆ?
ਪੁਲਿਸ ਜੀ, ਪੁਲਿਸ ਆਉਂਦੀ ਆ ਜੀ, ਲੈ ਜਾਂਦੀ ਬੰਦਿਆਂ ਨੂੰ, ਉੱਥੇ ਪਹਿਲਾਂ ਲਿਆਉਣ ਵਾਲੇ ਪਹਿਲਾਂ ਹੁੰਦੇ ਜੀ, ਗੱਲਬਾਤ ਏਦਾਂ ਜੀ।
ਤੇ ਘਰ ਘਰ ਚ ਵੈਣ ਪੈ ਰਿਹਾ?
ਘਰ ਘਰ ਦੇ ਵਿੱਚ ਵੈਣ ਪੈ ਰਿਹਾ ਜੀ, ਕਹਿੰਦੇ ਰੋਡ ਤੇ ਰੱਖੋ, ਐ ਰੱਖੋ ਰੋਡ ਤੇ। ਰੋਡ ਤੇ ਰੱਖ ਕੇ ਕੀ ਕਰਨਗੇ? ਸਰਕਾਰ ਨੂੰ ਇਹੋ ਹੀ ਕਹੋ ਵੀ ਨਸ਼ਾ ਪਿੰਡਾਂ ਦੇ ਵਿੱਚ ਟੀਮਾਂ ਘੱਲੋ, ਛੁਡਾਇਆ ਜਾਵੇ ਬਹੁਤ, ਵੀ ਬੱਚੇ ਬਚ ਜਾਣ, ਕੱਲ ਨੂੰ ਭਰਤੀ ਹੋਣ, ਕੋਈ ਗੱਲਬਾਤ ਹੋਵੇ। ਕਹਾਣੀਆਂ ਜੀ, ਕੋਈ ਚੀਜ਼ ਘਰ ਦੀ ਨਹੀਂ ਛੱਡੀ, ਕੋਈ ਬੂਹਾ ਨਹੀਂ ਛੱਡਿਆ, ਕੋਈ ਨਹੀਂ ਛੱਡਿਆ। ਜਿਹੜੇ ਸਬੀਲਾਂ ਦੇ ਵਿੱਚ ਸਰੀਏ ਹੁੰਦੇ, ਉਹ ਵੀ ਕੱਢ ਕੇ ਵੇਚਤੇ। ਅੱਜ ਇੱਕ ਟਾਹਲੀ ਸੀਗੀ, ਟਾਹਲੀ ਚੁੱਕ ਕੇ ਵੇਚਤੀ ਆ। ਬਾਹਰਲਾ ਦਰਵਾਜ਼ਾ, ਫਲੱਸ਼ ਵਾਲਾ ਦਰਵਾਜ਼ਾ ਕਿੰਨਾ ਕਿਤੇ ਦਾ, ਇਹ ਵੇਚ ਚੁੱਕਿਆ ਸਾਰਾ ਕੁਝ। ਅੰਦਰ ਫਿਰ ਇਹਨੇ ਕੋਈ ਚੀਜ਼ ਨਹੀਂ, ਉਹ ਵੇਖੋ ਰੋਸ਼ਨ ਨਾਲ ਲੱਗੇ ਵਿੱਚ ਲੱਕੜ ਦੇ, ਉਹ ਕੋਈ ਭਾਂਡਾ ਨਹੀਂ ਛੱਡਿਆ।
ਘਟਨਾ ਜੀ ਇਹ ਵਾਪਰੀ ਆ ਕਿ ਸਾਡੇ ਇੱਕ, ਦੋ, ਤਿੰਨ ਮੌਤਾਂ ਅੱਜ ਸੁਬਾਹ, ਇੱਕ ਮੌਤ ਕੱਲ ਹੋ ਚੁੱਕੀ ਆ। ਇਹ ਕਾਰਨ ਸਿਰਫ ਨਸ਼ੇ ਦੀ ਵਜ੍ਹਾ ਨਾਲ।
ਨਸ਼ਾ ਮਿਲ ਰਿਹਾ?
ਹਾਂਜੀ, ਨਸ਼ਾ ਵੇਚ ਰਿਹਾ ਜੀ, ਤਾਂ ਹੀ ਮੁੰਡੇ ਮਰ ਰਹੇ।
ਚਾਰ ਮੌਤਾਂ ਤੇ ਇੰਨਾ ਵੱਡਾ ਜਿਹੜਾ ਕਾਂਡ ਹੋ ਗਿਆ, ਪੁਲਿਸ ਪ੍ਰਸ਼ਾਸਨ ਦੀ ਕੋਈ ਇੱਥੇ ਸਖਤੀ ਨਹੀਂ?
ਨਹੀਂ, ਵੇਖੋ, ਪ੍ਰਸ਼ਾਸਨ ਆਪਦਾ ਕੰਮ ਕਰ ਰਿਹਾ ਵਾ, ਲੇਕਿਨ ਹੁਣ ਨਸ਼ਾ ਵੇਚਣ ਵਾਲੇ ਟਲ ਨਹੀਂ ਰਹੇ ਤੇ ਪ੍ਰਸ਼ਾਸਨ ਵੀ ਕੀ ਕਰੇ, ਦੱਸੋ।
ਖੁੱਲਿਆ ਮਿਲ ਰਿਹਾ?
ਹਾਂਜੀ, ਵਿਕੀ ਜਾਂਦਾ ਜੀ।
ਤੇ ਕਿੰਨੀਆਂ ਮੌਤਾਂ ਨੇ ਅੱਜ ਹੋਈਆਂ?
ਚਾਰ ਮੌਤਾਂ ਹੋ ਚੁੱਕੀਆਂ, ਨੌਜਵਾਨ ਮੁੰਡੇ ਆ।
ਗੋਲੀ ਨਾਲ ਹੋਈਆਂ?
ਤੇ ਮੈਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦਾ ਕਿ ਪ੍ਰਸ਼ਾਸਨ ਬਹੁਤ ਸੂਝਵਾਨ ਪੜ੍ਹੇ ਲਿਖੇ ਅਫਸਰ ਆ, ਥੋੜਾ ਜਿਹਾ ਨਸ਼ੇ ਵਾਲੇ ਤੇ ਠੱਲ ਪਾਉਣ। ਇਹ ਮੇਰੀ ਬੇਨਤੀ ਆ ਪ੍ਰਸ਼ਾਸਨ ਅੱਗੇ, ਪੰਜਾਬ ਸਰਕਾਰ ਅੱਗੇ।
ਕਿਉਂ ਹੋਈਆਂ ਨੇ, ਕਿਵੇਂ ਹੋਈਆਂ ਨੇ ਤੇ ਨਸ਼ਾ ਇੰਨੀ ਤੇਜ਼ੀ ਨਾਲ ਮਿਲ
ਹਾਂਜੀ, ਨਸ਼ਾ ਫੁੱਲ ਵਿਕਣ ਡਿਆ, ਗੋਲੀਆਂ ਫੁੱਲ ਵਿਕਣ ਡਿਆ ਸਾਡੇ ਤਿੰਨੇ ਮੈਡੀਕਲਾਂ ਤੇ ਚੋਹ ਤੇ। ਹਾਂਜੀ, ਤੇ ਘਰ ਘਰ ਬੱਚੇ ਨਿੱਕੇ ਨਿੱਕੇ ਕੁਆਰੇ ਕੋ ਦੋ ਕੁਆਰੇ ਮਰ ਗਏ, ਦੋ ਬੱਚੀ, ਇੱਕ ਇੱਕ ਬੱਚੀ ਹੈ, ਉਹ ਮਰ ਗਈ। ਸਰਕਾਰ ਕੋਈ ਨਹੀਂ ਕਰ ਸਕਦੀ ਜੀ, ਨਾ ਨਸ਼ਾ ਬੰਦ ਕਰਾਇਆ ਤੇ ਨਾ ਅੱਜ ਤੱਕ ਹੋਇਆ ਹੀ ਹੈ।
ਜਿਹੜੇ ਅੱਜ ਵਹਿਣ ਪੈ ਰਹੇ ਨੇ, ਸਰਕਾਰ ਤੋਂ ਕੀ ਜਵਾਬ ਮੰਗਦੇ ਨੇ?
ਸਰਕਾਰ ਦੱਸੇ ਸਹੀ ਨਾ, ਨਸ਼ਾ ਬੰਦ ਕਰਾਇਆ ਕਿਹੜੇ ਸਮੇਂ 'ਚ, ਉਹਦੇ ਦੁੱਗਣਾ ਵਿਕਣ ਡਿਆ ਜੀ।
ਇਹ ਕਿਹੜੀ ਬਿਮਾਰੀ ਨਾਲ ਮਰ ਗਿਆ, ਸਰਕਾਰ ਤੋਂ ਇਹ ਪੁੱਛਦੇ ਆ ਕਿ ਨਸ਼ਾ ਤੇ ਬੰਦ ਕਰਤਾ, ਇਹ ਕਿਵੇਂ ਮਰ ਗਏ ਆ ਬੱਚੇ?
ਹਾਂਜੀ।
ਨਸ਼ਾ ਆਮ ਮਿਲ ਰਿਹਾ ਇੱਥੇ ਪਿੰਡ 'ਚ?
ਫੁੱਲ ਜੀ, ਫੁੱਲ ਵੇਚਣ ਡਿਆ ਫੁੱਲ, ਹਾਂਜੀ।
ਇੱਥੇ ਨੇੜੇ ਤੇੜੇ ਵੱਡੇ ਸਪਲਾਇਰ ਵੀ ਸੁਣਿਆ ਹੈਗੇ ਨੇ।
ਕਿਲੇ ਵਾਲੇ ਵੇਚਦੇ ਜੀ, ਕੜਮਾਂ ਵਾਲੇ ਵੇਚਦੇ ਜੀ, ਸਾਰੇ ਥਾਂ ਵੇਚਦੇ ਜੀ। ਇਹ ਬੱਚੇ ਲੈ ਆਉਂਦੇ, ਜੰਗਾਂ ਵਾਲੇ ਮੋੜ ਤੋਂ ਲੈ ਆਉਂਦੇ ਜੀ।
ਪੁਲਿਸ ਪ੍ਰਸ਼ਾਸਨ ਦੀ ਕੋਈ ਸਖਤੀ?
ਕੁਛ ਨਹੀਂ, ਕੋਈ ਸਖਤਾਈ ਨਹੀਂ, ਕੋਈ ਨਾਕਾ ਨਹੀਂ, ਸ਼ਾਕਾ ਨਹੀਂ, ਕੁਛ ਨਹੀਂ, ਸ਼ਰੇਆਮ ਆਉਂਦਿਆ।
ਕਾਰਨ ਕੀ ਬਣਿਆ?
ਮੇਰਾ ਛੋਟਾ ਬ੍ਰਦਰ ਜੀ ਇਹ ਕਾਰਨ ਜੀ ਇਹ ਨਸ਼ੇ ਦੀ ਲਪੇਟ ਚ ਆ ਗਿਆ ਸੀ। 7-8 ਸਾਲ ਹੋਏ ਆ ਜੀ ਤੇ ਬਹੁਤ ਹੀ ਦਲਦਲ ਚ ਫਸ ਚੁੱਕਾ ਸੀਗਾ। ਮਤਲਬ ਤੁਹਾਨੂੰ ਪਤਾ ਲੱਗਾ ਹੀ ਹੋਣਾ ਵੀ ਸਾਡੇ ਪਿੰਡ ਦੇ ਵਿੱਚ ਅੱਜ ਹੋਰ ਵੀ ਤਿੰਨ ਮੌਤਾਂ ਹੋ ਗਈਆਂ ਇੱਕੇ ਰਾਤ ਦੇ ਵਿੱਚ ਹੀ ਜੀ। ਇਹ ਸਿਰਫ ਨਸ਼ੇ ਦੇ ਕਾਰਨ ਹੀ ਹੋਈਆਂ ਜੀ।
ਇੰਨਾ ਹੀ ਨਸ਼ਾ ਫੈਲ ਗਿਆ ਪਿੰਡ 'ਚ?
ਜੀ, ਸ਼ਰੇਆਮ ਮਿਲਦਾ ਪਿਆ ਜੀ, ਮੋਟਰਸਾਈਕਲ ਸਪਲਾਈ ਕਰੀ ਜਾਂਦੇ। ਕੁਝ ਸਾਡੇ ਪੰਜ ਮੈਡੀਕਲ ਇੱਥੇ ਹੈਗੇ ਆ ਜੀ, ਉਹ ਮੈਡੀਕਲਾਂ ਤੋਂ ਗੋਲੀਆਂ ਲੈ ਲੈ ਕੇ ਜੀ ਉਹ ਪੀਸ ਪੀਸ ਕੇ ਲਾਈ ਜਾਂਦੇ ਆ ਜੀ। ਬਾਕੀ ਇਹੋ ਹੀ ਕਹਿਣਾ ਚਾਹੁੰਦੇ ਆ ਜੀ, ਇਹਨਾਂ ਤੋਂ ਕੋਈ ਨੱਥ ਪਾਈ ਜਾਵੇ, ਨਹੀਂ ਤੇ ਸਾਡੀ ਆਉਣ ਵਾਲੀ ਨੌਜਵਾਨ ਪੀੜ੍ਹੀ ਹੈ ਜੀ, ਇਹ ਖਤਮ ਹੋ ਜਾਏਗੀ।
ਸੜ।